ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵਿਸ਼ਾਲ ਧਰਨਾ ਲਗਾਇਆ ਜਾ ਰਿਹਾ, ਰੋਡ ਜਾਮ ਕੀਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ mehatpur ਦੀਆਂ ਇਹ ਤਸਵੀਰਾਂ ਨੇ ਬਿਜਲੀ ਸੋਧ ਬਿੱਲ ਨੂੰ ਲੈ ਕੇ ਕਿ ਬਿਜਲੀ ਦਾ ਨਿੱਜੀਕਰਨ ਹੋ ਰਿਹਾ, ਸੈਂਟਰ ਸਰਕਾਰ ਦੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਸੱਜੇ ਤੇ ਇਕੱਠੇ ਹੋਏ ਮੇਰੇ ਸਾਰੇ ਹੀ ਜੁਝਾਰੂ ਸਾਥੀਓ,
ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ।
ਤੁਹਾਨੂੰ ਸਾਰਿਆਂ ਨੂੰ ਮੈਂ ਥੋੜਾ ਸਮਾਂ ਵੀਹ ਸੌ ਪੱਚੀ ਤੋਂ ਪਿੱਛੇ ਲਿਜਾਣਾ ਚਾਹੁੰਦੀ ਹਾਂ। ਇਹ ਬਿੱਲ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਇਹ ਸੋਧਾਂ ਅੱਜ ਦੀਆਂ ਨਹੀਂ, ਇਹ ਬਹੁਤ ਚਿਰ ਦੀਆਂ ਸੋਧਾਂ ਹੁੰਦੀਆਂ। ਦੋ ਹਜ਼ਾਰ ਪੰਜ ਵਿੱਚ ਬਿਜਲੀ ਸੋਧ ਕਾਨੂੰਨ ਆਇਆ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਤੇ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਪਿੰਡ ਮਜ਼ਦੂਰ ਯੂਨੀਅਨ ਨਾਲ ਰਲ ਕੇ ਬਿਜਲੀ ਬਿੱਲ ਬਾਈਕਾਟ ਦੀ ਲੜਾਈ ਜਿਹੜੀ ਆ ਉਹ ਲੜੀ। ਉਹਦੇ ਤਹਿਤ ਅਸੀਂ ਬਹੁਤ ਵਾਰੀ ਆ ਸਰਕਾਰੇ ਦਰ ਜਿਹੜੀਆਂ ਸਰਕਾਰਾਂ ਬਣਦੀਆਂ, ਜਿਨ੍ਹਾਂ ਦੀਆਂ ਹੱਥ ਠੋਕਾ ਪੁਲਿਸ ਆ, ਉਹ ਬਹੁਤ ਵਾਰੀ ਸਾਨੂੰ ਫੜ ਕੇ ਵੀ ਲੈ ਗਈ ਤੇ ਬਹੁਤ ਵਾਰੀ ਸਾਡਾ ਬਿਜਲੀ ਮੁਲਾਜ਼ਮਾਂ ਨਾਲ ਵੀ ਇੱਟ ਖੜੱਕਾ ਹੁੰਦਾ ਰਿਹਾ। ਚਲੋ ਪਹਿਲਾਂ ਸੋਲਾਂ ਕਿਸਾਨ ਜਥੇਬੰਦੀਆਂ ਸੀ, ਫਿਰ ਬੱਤੀ ਬਣ ਗਈਆਂ, ਤੇ ਅੱਜ ਸੰਯੁਕਤ ਕਿਸਾਨ ਮੋਰਚੇ ਤੇ ਜਿਹੜੇ ਤੁਸੀਂ ਇਕੱਠੇ ਹੋਏ ਆ, ਜਿੱਥੇ ਤੁਸੀਂ ਵਧਾਈ ਦੇ ਪਾਤਰ ਆ, ਇਹ ਆਪਣੀਆਂ ਜਿਹੜੀਆਂ ਕੋਈ ਵੀ ਆਪਸੀ ਜਿਹੜੀਆਂ ਰੰਜਿਸ਼ਾਂ ਜੇ ਉਹਨਾਂ ਨੂੰ ਮਿਟਾ ਕੇ ਅਸੀਂ ਇਕੱਠੇ ਹੋ ਕੇ ਤੁਰ ਪਵਾਂਗੇ ਤਾਂ ਮੈਨੂੰ ਲੱਗਦਾ ਕਿ ਗਦਰੀ ਬਾਬੇ ਭਗਤ ਸਰਾਭਿਆਂ ਨੇ ਜਿਹੜਾ ਆਪਣਾ ਸੁਪਨਾ ਦੇਖਿਆ ਸੀ ਸਾਰਿਆਂ ਦਾ, ਭਗਤ ਸਿੰਘ ਦਾ ਸੁਪਨਾ ਵੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਜਿਹੜੀ ਆ ਉਹਨੂੰ ਖਤਮ ਕਰ ਦੇਵਾਂਗੇ।
ਸੋਨੂ।
ਇਹ ਇਕੱਲਾ ਇਹੋ ਹੀ ਬ- ਬਿੱਲ ਨਹੀਂ ਆਇਆ, ਇਹਦੇ ਨਾਲ ਇੱਕ ਕਿਸਾਨਾਂ ਲਈ ਹੋਰ ਬਿੱਲ ਆਇਆ ਆ ਜਿਹੜਾ ਬੀਜ ਬਿੱਲ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਲੈਣੀ ਪੈਣੀ ਆ, ਕਿਉਂਕਿ ਅਸੀਂ ਸਮਝਦੇ ਆ ਕਿ ਸਾਡਾ ਏਕਾ ਜੇ ਇਕੱਠਾ ਹੋ ਜਾਊਗਾ ਤੇ ਸਾਡੀ ਸ਼ਕਤੀ ਜਿਹੜੀ ਡਬਲ ਹੋ ਜਾਊਗੀ। ਜੇ ਡਬਲ ਹੋ ਜਾਊਗੀ ਤਾਂ ਫਿਰ ਅਸੀਂ ਇਸ ਮੋਦੀ ਹਕੂਮਤ ਦੇ ਨਾਲ ਲੜਨ ਲਈ ਤਕੜੇ ਹੋ ਜਾਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ, ਸਰਕਾਰ ਨੇ ਉਦੋਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੋਧ ਕਾਨੂੰਨ ਲਿਆਂਦਾ ਸੀ ਜਿਹਨੂੰ ਬਿਜਲੀ ਸੋਧ ਕਾਨੂੰਨ ਦੋ ਹਜ਼ਾਰ ਵੀਹ ਕਿਹਾ ਸੀ। ਪਰ ਜਦੋਂ ਕਿਸਾਨੀ ਘੋਲ ਸ਼ੁਰੂ ਹੋ ਗਿਆ ਤੇ ਸਰਕਾਰ ਨੂੰ ਉਹ ਜਿਹੜਾ ਸੋਧ ਕਾਨੂੰਨ ਹੈ ਉਹ ਵਾਪਸ ਲੈਣਾ ਪਿਆ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਇੱਥੋਂ ਇਹ ਤਿਆਰੀ ਕਰਕੇ ਜਾਈਏ ਕਿ ਜਿੰਨੇ ਵੀ ਆਪਾਂ ਭੈਣ ਭਾਈ ਇੱਥੇ ਇਕੱਠੇ ਹੋਏ ਆ, ਇਸ ਗੱਲ ਨੂੰ ਅਸੀਂ ਘੱਟੋ ਘੱਟ ਨਹੀਂ ਆਪਣੇ ਰਿਸ਼ਤੇਦਾਰੀਆਂ ਤੱਕ, ਭਾਵੇਂ WhatsApp ਦੇ ਜ਼ਰੀਏ ਭਾਵੇਂ ਮੂੰਹ ਜ਼ਬਾਨੀ, ਤਾਂ ਜੋ ਕਿ ਇਸ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਦੇ ਕਰ ਸਕੀਏ। ਇਹ ਲੜਾਈ ਜੇ ਮੋਦੀ ਨੇ ਸਾਡੇ ਗਲ ਪਾਈ ਆ ਤੇ ਸਾਨੂੰ ਲੜ, ਜਿੱਦਾਂ ਕਹਿੰਦੇ ਗਲ ਪਿਆ ਢੋਲ ਵਜਾਉਣਾ ਪੈਣਾ। ਇਹ ਮੋਦੀ ਨੇ ਜੇ ਸਾਨੂੰ ਪਾਈ ਆ ਤੇ ਸਾਨੂੰ ਇਹ ਗਲ ਪਿਆ ਢੋਲ ਜਿਹੜਾ ਬਹੁਤ ਬਿਲਕੁਲ ਸਾਫ਼ ਸਪਸ਼ਟ ਹੈ, ਸਾਨੂੰ ਵਜਾਉਣਾ ਪੈਣਾ ਆ।
ਇੱਥੇ ਹੀ ਬਸ ਨਹੀਂ ਹੋਣੀ, ਕਿਉਂਕਿ ਮੋਦੀ ਹਕੂਮਤ ਨੇ ਸੋਚਿਆ ਵੀ ਅਸੀਂ ਆ ਜਿਹੜੇ ਮਜ਼ਦੂਰਾਂ ਦੇ ਬਿੱਲ ਲਿਆਂਦੇ ਸੀਗੇ, ਜਿਹੜੇ ਮਜ਼ਦੂਰ ਵਿਰੋਧੀ ਚਾਰ ਕੋਡ ਬਿੱਲ ਲਿਆਂਦੇ, ਉਹਨਾਂ ਤਹਿਤ ਕੋਈ ਆਵਾਜ਼ ਨਹੀਂ ਉੱਠੀ, ਕਿਉਂਕਿ ਅਸੀਂ ਸਮਝਦੇ ਹਾਂ ਕਿ ਮਜ਼ਦੂਰ ਜਿਹੜੇ ਆ ਉਹ ਵਿਚਾਰੇ ਸਵੇਰ ਤੋਂ ਸ਼ਾਮ ਤੱਕ, ਜਿੱਦਾਂ ਕਿਸਾਨ ਆਪਣੇ ਖੱਤਿਆਂ 'ਚ ਲੱਗਿਆ ਰਹਿੰਦਾ, ਇੱਦਾਂ ਮਜ਼ਦੂਰ ਆਪਣੀ ਦਿਹਾੜੀ ਤੇ ਲੱਗਿਆ ਰਹਿੰਦਾ। ਉਹਨੂੰ ਪਤਾ ਹੀ ਨਹੀਂ ਮੇਰੇ ਲਈ ਕਿਹੜੀ ਸਹੂਲਤ ਆਈ ਆ, ਕਿਹੜੀ ਚਲੇ ਗਈ ਆ। ਤੇ ਉਹਦਾ ਜਦੋਂ ਵਿਰੋਧ ਨਹੀਂ ਹੋਇਆ ਤੇ ਉਹ ਕਾਨੂੰਨ ਜਿਹੜੇ ਆ ਉਹ ਪਾਸ ਹੋ ਗਏ। ਤੇ ਆਪਾਂ ਅੱਜ ਤਹੱਈਆ ਕਰਕੇ ਚੱਲੀਏ ਕਿ ਆਪਾਂ ਜਿੱਥੇ ਇਹ ਜਿਹੜੇ ਕਾਨੂੰਨ ਆ, ਇਹ ਕਾਨੂੰਨ ਨੂੰ ਵਾਪਸ ਕਰਾਉਣਾ, ਉੱਥੇ ਨਾਲ ਹੀ ਜਿਹੜੇ ਮਜ਼ਦੂਰਾਂ ਦੇ ਜਿਹੜੇ ਉਹ ਚਾਰ ਬਿੱਲ ਹੈਗੇ ਆ, ਚਾਰ ਕੋਡ ਕਾਨੂੰਨ ਹੈਗੇ ਆ, ਉਹਨਾਂ ਨੂੰ ਵੀ ਆਪਾਂ ਆਪਣੇ ਧਿਆਨ 'ਚ ਰੱਖੀਏ, ਤਾਂ ਜੋ ਕਿ ਉਹ ਵੀ ਸੋਧਾਂ ਤਾਂ ਬਹੁਤ ਸਾਰੀਆਂ ਕਰ ਰਹੇ ਆ, ਇਹ ਅੱਜ ਦੇ ਨਹੀਂ ਕਰ ਰਹੇ, ਪੁਰਾਣੀਆਂ ਸੋਧਾਂ ਕਰ ਰਹੇ ਆ। ਉਹਨਾਂ ਤਹਿਤ ਸਾਡੇ ਸਾਰੇ।